ਤੁਹਾਨੂੰ ਪਤਾ ਹੀ ਹੈ ਭਰਾਵੋ, WARRIACH TRACTORS ਤੇ ਹਰੇਕ ਪ੍ਰਕਾਰ ਦੀ ਟਰੈਕਟਰ ਮਿਲ ਜਾਂਦੇ ਆ। ਆਹ ਦੇਖੋ, ਸੋਨਾਲੀਕਾ 60 ਵਾਲਾ ਖੜਾ ਗਾ ਆਪਣੇ ਕੋਲੇ, 3 ਸਪੀਡ ਵੀ ਖੜਾ ਗਾ ਤੇ 2 ਵੀ ਖੜਾ ਗਾ। ਇਹ 2 ਸਪੀਡ ਆ, ਇਹਦਾ ਰੇਟ 5,95,000 ਰੁਪਏ ਰੇਟ ਆ ਬਾਈ ਜੀ। ਅੱਗੇ ਆ ਗਿਆ 3630, 2021 ਮਾਡਲ ਸੁਪਰ ਆ ਗਿਆ। ਇਹਦਾ ਰੇਟ ਹੈਗਾ ਗਾ ਭਰਾਵੋ ਇਹਦਾ 6,95,000, 2021 ਮਾਡਲ। ਬਾਕੀ ਕਿਸੇ ਭਰਾ ਨੇ ਲੈਣਾ ਤਾਂ ਇਹ 1.5 ਲੱਖ ਰੁਪਈਆ ਤੇ ਆਹ 50,000, 50-60 ਹਜ਼ਾਰ ਰੁਪਈਆ ਭਰਾ ਕੇ ਇਹ ਟਰੈਕਟਰ ਦੇ ਦਿਆਂਗੇ। ਇਹ ਸੁਪਰ ਦੇ ਦਿਆਂਗੇ ਲੱਖ ਸਵਾ ਲੱਖ ਰੁਪਈਆ ਭਰਾ ਕੇ। 5210, 2021 ਮਾਡਲ ਆ ਗਿਆ, 7,45,000 ਰੁਪਈਆ ਰੇਟ ਆ ਭਰਾਵੋ। ਹਾਂ, ਮਤਲਬ 7-800 ਘੰਟਾ ਚੱਲਿਆ। ਆਇਸ਼ਰ 485 ਆ ਗਿਆ, ਇਹ ਵੀ ਤੁਹਾਨੂੰ ਲੱਖ ਰੁਪਈਆ ਭਰਾ ਕੇ ਦੇ ਦਾਂਗੇ, 4.25 ਲੱਖ ਦਾ ਗਾ। ਅੱਗੇ ਅਰਜਨ ਆ ਗਿਆ 605, ਜਮਾਂ ਨਵਾਂ ਟਰੈਕਟਰ ਆ, 50,000 ਰੁਪਈਆ ਭਰਾ ਕੇ ਇਹ ਟਰੈਕਟਰ ਦੇ ਦਿਆਂਗੇ, 6,95,000 ਦਾ ਇਹ ਟਰੈਕਟਰ, 2022 ਮਾਡਲ। 9500 ਮੈਸੀ ਆ ਗਿਆ, 2018 ਮਾਡਲ, 4,95,000 ਦਾ, ਲੱਖ ਰੁਪਈਆ ਭਰਾ ਕੇ ਇਹ ਲੈ ਜਾਓ। ਅੱਗੇ ਆ ਗਏ ਵੱਡੇ ਟਰੈਕਟਰ 4x4 969, 10,40,000 ਦਾ, 10,40,000 ਦਾ। ਇਹਦੇ ਉੱਤੇ 3 ਲੱਖ ਰੁਪਈਆ ਭਰਾ ਕੇ ਬਾਕੀ ਆਸਾਨ ਕਿਸ਼ਤਾਂ ਹੋ ਜਾਣਗੀਆਂ। ਅੱਗੇ ਆ ਗਿਆ ਅਰਜਨ 655, 2023 ਮਾਡਲ, CRD, ਡਿੱਕ ਵਗੈਰਾ ਲੱਗਿਆ ਗਾ ਪੂਰਾ। ਦੇਖੋ, ਝੋਟਾ ਟਰੈਕਟਰ ਆ, ਸਾਰਿਆਂ ਨਾਲੋਂ ਵੱਡਾ ਟਰੈਕਟਰ ਆ ਭਰਾਵੋ। ਕਿਸੇ ਭਰਾ ਨੇ ਟਰੈਕਟਰ ਲੈਣਾ ਹੋਵੇ, 10,80,000 ਦਾ ਇਹ ਲੈ ਜਾਓ। ਬਾਕੀ 3 ਸਪੀਡ ਆਪਣੇ ਕੋਲੇ ਬਹੁਤ ਵੱਡਾ ਖਜ਼ਾਨਾ 3 ਸਪੀਡ ਦਾ ਤਾਂ, 855 ਦਾ ਤਾਂ। ਅੱਗੇ CRD ਆ ਗਿਆ ਆਪਣੇ ਕੋਲ 6055, ਪ੍ਰੀਤ ਆ ਗਿਆ, ਸੋਨਾਲੀਕਾ 60 ਵਾਲਾ ਆ ਗਿਆ, ਸੋਨਾਲੀਕਾ 50 ਵਾਲਾ ਆ ਗਿਆ। 80547 00900, ਇਹ ਨੰਬਰਾਂ ਤੇ ਸੰਪਰਕ ਕਰ ਲਿਓ। ਟਰੈਕਟਰ ਲਾਉਣ ਮੇਲਾ ਬਹੁਤ ਹੀ ਵੱਡੀ ਗਿਣਤੀ 'ਚ WARRIACH TRACTORS ਤੇ ਲੱਗਿਆ ਹੋਇਆ ਹੈਗਾ। ਕਿਸੇ ਭਰਾ ਨੇ ਲੈਣਾ ਤਾਂ ਟਰੈਕਟਰ WARRIACH TRACTORS ਨਾਲ ਸੰਪਰਕ ਕਰ ਲਿਓ।